ਸ਼ੁਰੂ ਕੀਤਾ ਆਪਣੇ ਸਕੂਲ ਦੇ ਵਿੱਚ ਕਿਹੜੀ ਕਲਾਸ ਸੀ ਜਿੱਥੋਂ ਆਪਾਂ ਇਹ ਸ਼ੌਂਕ ਪਾਲਿਆ ਜੀ?
ਕਲਾਸ ਤਾਂ ਨਹੀਂ ਮੈਨੂੰ ਯਾਦ, ਬਟ ਉਮਰ ਮੇਰੀ 5-6 ਸਾਲ ਸੀ ਜਦੋਂ ਤੋਂ ਮੈਨੂੰ ਇਹ ਸ਼ੌਂਕ ਲੱਗਿਆ ਹੋਇਆ।
ਆਪਣੇ ਨਾਮ ਨੇ ਇੱਕ ਯੂਨੀਕ ਵਿਲੱਖਣ ਪਛਾਣ ਲਈ ਹੋਈ ਹੈ ਵੀ ਸਟੱਡ ਫਾਰਮ ਦਾ ਇੱਕ Komal stud farm ਹੀ ਕਿਉਂ ਰੱਖਿਆ ਗਿਆ? ਆਪਾਂ ਅੱਜ ਦੇ ਦਰਸ਼ਕਾਂ ਨੂੰ ਇਹ ਗੱਲ ਦੱਸਣੀ ਆ ਵੀ ਆਪਣੇ ਵੱਡੇ ਵੀਰੇ ਦੇ ਨਾਂ ਤੇ ਵੀ ਰੱਖ ਸਕਦੇ ਸੀ। ਇਹ ਇੱਕ ਦੱਸੋ ਆਪਾਂ ਦਰਸ਼ਕਾਂ ਨੂੰ ਜੀ।
ਇਹ ਦੇਖੋ, ਇਹ ਡਿਸੀਜਨ ਮੇਰੇ ਬ੍ਰਦਰ ਤੇ ਮੇਰੇ ਫਾਦਰ ਦਾ ਹੀ ਆ, ਤਾਂ ਤੁਸੀਂ ਉਹਨਾਂ ਨੂੰ ਹੀ ਪੁੱਛੋ ਕਿ ਉਹਨਾਂ ਨੇ ਮੇਰੇ ਨਾਮ ਤੇ ਕਿਉਂ ਰੱਖਿਆ ਸਟੱਡ ਫਾਰਮ ਦਾ ਨਾਮ।
ਹਾਂਜੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਅਸੀਂ welcome ਕਰਦੇ ਹਾਂ। ਮੈਂ ਕਿਹਾ ਵੀ ਸਾਰੇ ਤਾਂ ਕਹਿੰਦੇ ਸੀ ਵੀ ਤੁਸੀਂ ਆ ਭੁੱਲਰ ਸਟੱਡ ਫਾਰਮ ਰੱਖੋ ਕੋਈ, ਬਟ ਮੈਂ ਤੇ ਮੇਰੇ ਫਾਦਰ ਸਾਹਿਬ ਨੇ ਕਿਹਾ ਸੀ ਸਟੱਡ ਫਾਰਮ ਦਾ ਨਾਂ ਤਾਂ ਕੋਮਲ ਦੇ ਨਾਂ ਤੇ ਹੀ ਰੱਖਣਾ ਆ।
ਹਾਂਜੀ।
ਤੇ ਅੱਗੇ ਵੀ ਕੋਈ ਵੀ ਬਿਜ਼ਨਸ ਕਰਾਂਗੇ, ਨਾਂ ਕੋਮਲ ਦੇ ਨਾਂ ਤੋਂ ਹੀ ਰੱਖਾਂਗੇ ਜੀ ਅਸੀਂ।
ਬਿਲਕੁਲ ਜੀ।
ਹਾਂ, ਇਹ ਬੜਾ ਕਰਮਾਂ ਵਾਲਾ ਜਵਾਕ ਆ ਸਾਡੇ ਲਈ, ਬਹੁਤ ਮਾਣ ਆ ਸਾਨੂੰ।
ਮਿੱਤਰੋ, ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਵੀਡੀਓ ਦੇ ਵਿੱਚ Komal stud farm ਤੇ ਪਹੁੰਚੇ ਹਾਂ ਤੇ ਕੋਮਲ ਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ, ਘੋੜਿਆਂ ਬਾਰੇ ਜਾਣਕਾਰੀ ਦੇਵਾਂਗੇ, ਕਿੱਥੋਂ ਕੰਮ ਸ਼ੁਰੂ ਕੀਤਾ ਸੀ, ਵਛੇਰੀ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਘੋੜਿਆਂ ਦੇ ਕਿੰਨੇ ਨਗ ਹੈ, ਕਿੱਥੋਂ ਤੱਕ ਘੋੜਿਆਂ ਦਾ ਬਿਜ਼ਨਸ ਹੈ। ਤੇ ਤੁਸੀਂ ਬਾਕੀ ਦੇਖ ਹੀ ਰਹੇ ਹੋ, ਇੱਕ ਬਹੁਤ ਵੱਡੀ ਮਿਸਾਲ ਹੈ ਕੁੜੀਆਂ ਲਈ, ਜੋ ਮਾਪੇ ਕਹਿੰਦੇ ਨੇ ਵੀ ਇਹ ਇੱਕ ਮੁੰਡਿਆਂ ਵਾਲਾ ਕੰਮ, ਮਰਦਾਂ ਵਾਲਾ ਕੰਮ ਹੈ, ਕੁੜੀਆਂ ਨਹੀਂ ਕਰ ਸਕਦੀਆਂ। ਤੁਹਾਡੇ ਸਾਹਮਣੇ ਹੈ, ਕੋਮਲ ਨੇ ਕਰ ਦਿਖਾਇਆ। ਪਲੱਸ 2 ਵਿੱਚ ਪੜ੍ਹਦੀ ਹੈ ਜੇ ਕੋਮਲ। ਕੋਮਲ ਦੀ ਘੋੜੇ ਦੀਆਂ ਤਿਆਰੀ ਕਰਦੀ ਤੋਂ, ਸਜਾਵਟ ਕਰਦੇ ਤੋਂ ਪਤਾ ਲੱਗਦਾ ਹੋਣਾ ਵੀ ਕਿੰਨਾ ਕੁ ਲਗਾਵ ਹੈ ਘੋੜਿਆਂ ਨਾਲ ਤੇ ਬਹੁਤ ਹੀ ਜ਼ਿਆਦਾ ਐਕਸਪੀਰੀਅੰਸ ਹੈ ਤੇ ਅੱਗੇ ਹੋਰ ਵੀ ਐਕਸਪੀਰੀਅੰਸ ਵੱਧਦਾ ਜਾ ਰਿਹਾ। ਵੀਡੀਓ ਵਿੱਚ ਬਹੁਤ ਕੰਮ ਦੀਆਂ ਗੱਲਾਂ ਕੀਤੀਆਂ ਗਈਆਂ। ਚੈਨਲ ਕਰ ਲਿਓ ਸਬਸਕ੍ਰਾਈਬ, ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਪਾਂ ਤੁਹਾਨੂੰ ਮਿਲਦੇ ਰਵਾਂਗੇ। ਤੇ ਤੁਸੀਂ ਦਰਸ਼ਕਾਂ ਦਾ ਇਕੱਠ ਦੇਖੋ, ਫੋਟੋਆਂ ਖਿਚਵਾਉਣ ਲਈ ਜਾਂ ਛੋਟੇ ਬੱਚੇ, ਕੁੜੀਆਂ ਦਾ ਵੀ ਇਕੱਠ ਬਹੁਤ ਆ ਵੀ ਅਸੀਂ ਕੋਮਲ ਨਾਲ ਫੋਟੋ ਕਰਵਾਉਣੀ ਆ। ਅੱਗੇ ਆਪਾਂ ਚੱਲਦੇ ਹਾਂ, ਵੀਡੀਓ ਦੇ ਨਾਲ ਬਣੇ ਰਹਿ ਲਿਓ, ਸਬਸਕ੍ਰਾਈਬ ਕਰਕੇ ਘੰਟੀ ਦਬਾ ਲਿਓ ਤਾਂ ਜੋ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ।
ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ Komal stud farm Mukatsar Sahib, ਜੋ ਕਿ ਮੇਲਾ ਇੱਥੇ ਘੋੜੀਆਂ ਦਾ ਬਹੁਤ ਹੀ ਭਾਰਾ ਲੱਗਦਾ ਹੈ ਤੇ ਮੇਲਾ ਅੱਜ ਲੁੱਟਿਆ ਹੈ Komal stud farm ਨੇ। ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਦਰਸ਼ਕ ਨੇ, ਕਿੰਨੇ ਭੀੜ ਹੈ ਇੱਥੇ। ਆਪਾਂ ਮਿਲਾਵਾਂਗੇ ਆਪਾਂ ਕੋਮਲ ਤੇ ਨਾਲ ਉਹਨਾਂ ਦੇ ਸਿਸਟਰ ਨੇ ਤੇ ਇੱਕ ਵੀਰਾ ਆਪਣੇ ਨਾਲ ਤੇ ਹੋਰ ਵੀ ਆਪਣੇ ਮਿੱਤਰ ਨੇ, ਸਾਰਿਆਂ ਦਾ ਧੰਨਵਾਦ ਆ ਦਿਲੋਂ। ਆਪਾਂ ਗੱਲ ਕਰਾਂਗੇ ਕੋਮਲ ਨੂੰ ਸ਼ੌਂਕ ਸਕੂਲਿੰਗ ਤੋਂ ਲੈ ਕੇ, ਸਕੂਲਿੰਗ ਤੋਂ ਪਹਿਲਾਂ ਤੋਂ ਸੀ ਕਿ ਸਕੂਲ ਦੀ ਕਿਹੜੀ ਕਲਾਸ ਤੋਂ ਪਿਆ, ਉਹ ਆਪਾਂ ਧੀਆਂ ਨੂੰ ਇੱਕ ਬਹੁਤ ਵੱਡੀ ਸੇਧ ਹੈ, ਜਿੱਥੇ ਕਿ ਦੇਖਿਆ ਜਾਂਦਾ ਹੈ ਕਿ ਇਹ ਤਾਂ ਯਾਰ ਇੱਕ ਮਰਦਾਂ ਵਾਲਾ ਕੰਮ ਹੈ, ਤੁਸੀਂ ਨਹੀਂ ਕਰ ਸਕਦੇ, ਤੇ ਉੱਥੇ ਇੱਕ ਅੱਜ ਕੋਮਲ ਨੇ ਸਾਬਤ ਕਰਤਾ ਵੀ ਕੰਮ ਜਿੱਡਾ ਮਰਜ਼ੀ ਹੋਵੇ, ਬੰਦੇ ਦੇ ਅੰਦਰ ਇੱਕ ਜਜ਼ਬਾ ਹੋਣਾ ਚਾਹੀਦਾ ਹੈ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਜਿੰਨਾ ਮਰਜ਼ੀ ਔਖਾ ਹੋਵੇ। ਤੇ ਇੱਕ ਬਹੁਤ ਹੀ ਘੈਂਟ ਤੇ ਸਰਦਾਰੀ ਸ਼ੌਂਕ ਪਾਲਿਆ ਹੋਇਆ ਕੋਮਲ ਨੇ। ਆਪਾਂ ਮਿਲਦੇ ਹਾਂ ਵੀਡੀਓ ਦੇ ਵਿੱਚ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਟੈਂਟ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਆਪਣੀ ਸਕੂਲਿੰਗ ਲਾਈਫ ਤੋਂ ਜਦੋਂ ਸਕੂਲ ਦੇ ਵਿੱਚ ਸ਼ੁਰੂ ਕੀਤਾ, ਆਪਾਂ ਸਕੂਲ ਦੇ ਵਿੱਚ ਕਿਹੜੀ ਕਲਾਸ ਸੀ ਜਿੱਥੋਂ ਆਪਾਂ ਇਹ ਸ਼ੌਂਕ ਪਾਲਿਆ ਜੀ?
ਕਲਾਸ ਤਾਂ ਨਹੀਂ ਮੈਨੂੰ ਯਾਦ, ਬਟ ਉਮਰ ਮੇਰੀ 5-6 ਸਾਲ ਸੀ ਜਦੋਂ ਤੋਂ ਮੈਨੂੰ ਇਹ ਸ਼ੌਂਕ ਲੱਗਿਆ ਹੋਇਆ।
ਹਾਂਜੀ, ਤੇ ਸਕੂਲ ਦੇ ਵਿੱਚ ਕਦੇ ਇਦਾਂ ਹੋਇਆ ਵੀ ਸੀਨ ਵੀ ਜਦੋਂ ਗੱਲਬਾਤ ਚੱਲਦੀ ਹੈ ਵੀ ਹਾਂ ਵੀ ਕਿਸੇ ਕਿਆ ਹੋਵੇ ਫਰੈਂਡ ਸਰਕਲ ਦੇ ਵਿੱਚ ਸਹੇਲੀਆਂ ਨੇ ਵੀ ਇਹ ਤਾਂ ਇੱਕ ਮਰਦਾਂ ਵਾਲਾ ਕੰਮ ਹੈ ਹਨਾ, ਜਿਹੜਾ ਵੀ ਸ਼ੌਂਕ ਬਹੁਤ ਭਾਰਾ ਸ਼ੌਂਕ ਹੈ, ਤੇ ਤੁਸੀਂ ਮਤਲਬ ਕਦੇ ਹੋਇਆ ਹੋਵੇ ਜਿੱਥੋਂ ਵੀ ਉਹਨਾਂ ਨੇ ਮੰਨ ਕੇ ਚਲੋ ਵੀ ਹੌਸਲਾ ਵਧਾਈ ਨਾ ਦਿੱਤੀ ਹੋਵੇ, ਵੀ ਸੁੱਟਣ ਦੀ ਗੱਲ ਕੀਤੀ ਹੋਵੇ ਵੀ ਤੁਸੀਂ ਨਹੀਂ ਕਰ ਸਕਦੇ?
ਨਹੀਂ ਨਹੀਂ, ਮੇਰੇ ਕਲਾਸਮੇਟ ਸਾਰੇ ਹੀ ਬਹੁਤ ਵਧੀਆ, ਮਤਲਬ ਮੇਰੇ ਟੀਚਰਸ ਵੀ ਮੈਨੂੰ ਬਹੁਤ ਸਪੋਰਟ ਕਰਦੇ, ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਨਾਲ ਦਾ ਕੋਈ ਬੱਚਾ ਅੱਗੇ ਆ ਰਿਹਾ। ਇਵਨ ਕਿ ਮੇਰੇ ਟੀਚਰਸ ਖੁਦ ਆ ਕੇ ਵੀ ਗਏ ਆ ਟੈਂਟ ਤੇ ਪਰਸੋਂ, ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਚੀਜ਼ ਦੇ ਨਾਲ।
ਠੀਕ ਹੈ ਜੀ। ਅੱਛਾ ਜੀ।
ਕੈਮਰਾ ਹੀ ਟੀਚਰ
ਤੇ ਤੁਹਾਨੂੰ ਖੁਸ਼ੀ ਹੁੰਦੀ ਆ ਆਪਾਂ ਨੂੰ ਵੀ ਠੀਕ ਹੈ ਵੀ ਆਪਾਂ ਨੂੰ ਇੰਨੀ ਹੌਸਲਾ ਵਧਾਈ ਮਿਲ ਰਹੀ ਆ, ਆਪਾਂ ਕਿੰਨੇ ਦਰਸ਼ਕ ਹੈ, ਇੱਕ ਆਪਣੇ ਨਾਮ ਨੇ ਇੱਕ ਯੂਨੀਕ ਵਿਲੱਖਣ ਪਛਾਣ ਲਈ ਹੋਈ ਹੈ ਵੀ ਸਟੱਡ ਫਾਰਮ ਦਾ ਇੱਕ Komal stud farm ਹੀ ਕਿਉਂ ਰੱਖਿਆ ਗਿਆ? ਆਪਾਂ ਅੱਜ ਇਹ ਦਰਸ਼ਕਾਂ ਨੂੰ ਇਹ ਗੱਲ ਦੱਸਣੀ ਆ ਵੀ ਆਪਣੇ ਵੱਡੇ ਵੀਰੇ ਦੇ ਨਾਂ ਤੇ ਵੀ ਰੱਖ ਸਕਦੇ ਸੀ, ਇਹ ਇੱਕ ਦੱਸੋ ਆਪਾਂ ਦਰਸ਼ਕਾਂ ਨੂੰ ਜੀ ਅੱਜ।
ਇਹ ਦੇਖੋ, ਇਹ ਡਿਸੀਜਨ ਮੇਰੇ ਬ੍ਰਦਰ ਤੇ ਮੇਰੇ ਫਾਦਰ ਦਾ ਹੀ ਆ, ਤਾਂ ਤੁਸੀਂ ਉਹਨਾਂ ਨੂੰ ਹੀ ਪੁੱਛੋ ਕਿ ਉਹਨਾਂ ਨੇ ਮੇਰੇ ਨਾਮ ਤੇ ਕਿਉਂ ਰੱਖਿਆ ਸਟੱਡ ਫਾਰਮ ਦਾ ਨਾਮ।
ਹਾਂਜੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਅਸੀਂ welcome ਕਰਦੇ ਹਾਂ ਸਾਡੇ ਟੈਂਟ ਤੇ ਆਉਂਦੇ।
ਜੀ ਸਰ। ਜੀ।
ਇਹਦੇ ਨਾਂ ਤੇ ਰੱਖਣ ਦਾ ਕਾਰਨ ਇਹ ਸੀਗਾ ਵੀ ਸਾਡੇ ਤੋਂ ਸਭ ਤੋਂ ਜ਼ਿਆਦਾ ਸ਼ੌਂਕ ਇਹਨੂੰ ਹੀ ਸੀਗਾ ਜੀ।
ਅੱਛਾ ਜੀ।
ਠੀਕ ਹੈ ਜੀ, ਤੇ ਇੱਕ ਮਿਸਾਲ ਵੀ ਸੀ ਸਾਰੇ ਇਹ ਸੁਸਾਇਟੀ ਵਾਸਤੇ ਤੇ ਸਾਰਿਆਂ ਵਾਸਤੇ ਵੀ ਕਿਉਂ ਨਾ ਇਸ ਕੰਮ 'ਚ ਕੁੜੀਆਂ ਨੂੰ ਵੀ ਅੱਗੇ ਲਿਆਂਦਾ ਜਾਵੇ।
ਹਾਂਜੀ।
ਕੁੜੀਆਂ ਨੂੰ ਬਹੁਤ ਸ਼ੌਂਕ ਹੁੰਦਾ, ਬਹੁਤ ਹੱਦ ਤੱਕ ਕੁੜੀਆਂ ਨੂੰ ਜਾਨਵਰਾਂ ਨਾਲ, ਚਾਹੇ ਉਹ ਤੁਸੀਂ ਡੌਗਸ ਲਾ ਲਓ, ਘੋੜੇ ਲਾ ਲਓ, ਹਨਾ, ਪਿਆਰ ਹੁੰਦਾ, ਪਰ ਫੈਮਿਲੀਜ਼ ਨਹੀਂ ਸਪੋਰਟ ਕਰਦੀਆਂ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਸੋ ਇਹ ਵੀ ਇੱਕ ਰੀਜ਼ਨ ਸੀਗਾ ਤੇ ਇਹਦੀ ਮਿਹਨਤ ਵੀ ਬਹੁਤ ਸੀਗੀ।
ਜੀ।
ਸੋ ਮੈਂ ਕਿਹਾ ਵੀ ਸਾਰੇ ਤਾਂ ਕਹਿੰਦੇ ਸੀ ਵੀ ਤੁਸੀਂ ਆ ਭੁੱਲਰ ਸਟੱਡ ਫਾਰਮ ਰੱਖ ਕੋਈ, ਬਟ ਮੈਂ ਤੇ ਮੇਰੇ ਫਾਦਰ ਸਾਹਿਬ ਨੇ ਕਿਹਾ ਸੀ ਸਟੱਡ ਫਾਰਮ ਦਾ ਨਾਂ ਤਾਂ ਕੋਮਲ ਦੇ ਨਾਂ ਤੇ ਹੀ ਰੱਖਣਾ ਆ, ਤੇ ਅੱਗੇ ਵੀ ਕੋਈ ਵੀ ਬਿਜ਼ਨਸ ਕਰਾਂਗੇ ਨਾਂ ਕੋਮਲ ਦੇ ਨਾਂ ਤੇ ਹੀ ਰੱਖਾਂਗੇ ਜੀ ਅਸੀਂ।
ਹਾਂਜੀ। ਬਿਲਕੁਲ ਜੀ।
ਹਾਂ, ਵੀ ਇਹ ਬੜਾ ਕਰਮਾਂ ਵਾਲਾ ਜਵਾਕ ਆ ਸਾਡੇ ਲਈ, ਬਹੁਤ ਮਾਣ ਆ ਸਾਨੂੰ ਇਹ ਤੇ।
ਬਿਲਕੁਲ ਜੀ, ਬਿਲਕੁਲ। ਜਿੱਥੇ ਦੇਖ ਹਾਂਜੀ, ਜਿੱਥੇ ਦੇਖ ਸਕਦੇ ਕਿ ਆਪਾਂ ਕੋਮਲ ਨਾਮ ਨੇ ਆਪਾਂ ਨੂੰ ਇੱਕ ਬਹੁਤ ਹੀ ਵਾਰ ਕੀਤਾ ਹੋਇਆ ਵੀ ਇਸ ਕੰਮ ਦੇ ਵਿੱਚ। ਤੇ ਆਪਣੇ ਕੋਲੇ ਜੀ ਕਿੰਨੇ ਘੋੜੇ, ਕਿੰਨੇ ਨਗ ਸੀ ਜਦੋਂ ਸ਼ੁਰੂ ਕੀਤਾ ਤੇ ਹੁਣ ਇਸ ਵਕਤ ਆਪਣੇ ਕੋਲੇ ਕਿੰਨੇ ਨੇ?
ਪਹਿਲਾਂ ਤਾਂ ਆਪਾਂ ਸ਼ੌਂਕ ਲਈ ਘੋੜੀਆਂ ਰੱਖਦੇ ਸੀ, ਇੱਕ ਦੋ ਮਤਲਬ ਚੰਬੀਆਂ ਘੋੜੀਆਂ ਹੁੰਦੀਆਂ ਸੀ, ਬਟ ਬਾਅਦ ਚ ਮਾਰਵਾੜੀ ਘੋੜੀਆਂ ਰੱਖਣੀਆਂ ਸ਼ੁਰੂ ਕਰਤੀਆਂ।
ਹਾਂਜੀ।
ਆਪਾਂ ਸਟਾਰਟ ਵਛੇਰੀਆਂ ਤੋਂ ਹੀ ਕੀਤਾ ਸੀਗਾ, ਤਾਂ ਉਸ ਤੋਂ ਬਾਅਦ ਆਪਾਂ ਹੋਰ ਘੋੜੀਆਂ ਪਰਚੇਜ਼ ਕਰ ਲਈਆਂ, ਫਿਰ ਖੁਦ ਦੇ ਘਰੇ ਬੱਚੇ ਬਰੀਡ ਹੋਏ ਉਹ ਤਿਆਰ ਕੀਤੇ, ਸ਼ਾਨ ਤਿਆਰ ਕਰ ਲਿਆ ਆਪਾਂ, ਤਾਂ ਹੁਣ ਹੈਗੇ ਆ ਪ੍ਰੈਜ਼ੈਂਟ 13-14 ਨਗ ਹੈਗੇ ਆ।
ਅੱਛਾ ਜੀ। ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਾਂ ਸ਼ੋਅ ਦੇ ਵਿੱਚ ਲੈ ਕੇ ਜਾਂਦੇ ਹਾਂ ਆਪਣੇ ਸ਼ਾਨ ਨੂੰ ਪਹਿਲਾਂ ਕਿਤੇ?
ਹਾਂਜੀ, ਆਪਾਂ ਤਿੰਨ ਸ਼ੋਅ ਲਵਾਏ ਹੋਏ ਆ ਸ਼ਾਨ ਨੂੰ, ਸਾਰੰਗਖੇੜੇ, ਹਨੂੰਮਾਨਗੜ੍ਹ ਤੇ ਫਰੀਦਕੋਟ, ਤੇ ਤਿੰਨਾਂ 'ਚ ਵਿਨਰ ਰਿਹਾ ਹੋਇਆ ਸ਼ਾਨ।
ਜੀ।
ਇਹ ਆਪਣੇ ਸ਼ਾਨ ਦੀ ਹੁਣ ਡਿਟੇਲ ਕੀ ਹੈ ਜੀ, ਇਹਦਾ ਬੋਰਨ, ਇਹਦੇ ਮਾਤਾ ਪਿਤਾ ਬਾਰੇ ਆਪਾਂ ਦਰਸ਼ਕਾਂ ਨੂੰ ਦੱਸਾਂਗੇ।
ਇਹ ਦਿਲਸ਼ਾਨ ਦਾ ਬੱਚਾ ਹੈ, ਆਲੀਸ਼ਾਨ ਦਾ ਪੁੱਤ ਹੈ ਤੇ ਇਹਦੀ ਮਾਂ ਹੈ ਲੀਲਨ, ਫੂਲਮਾ ਲਾਈਨ ਦੀ ਘੋੜੀ ਹੈ ਉਹ ਤੇ ਕੜਵਾ ਸਟੱਡ ਫਾਰਮ ਤੇ ਬਰੀਡ ਹੋਇਆ।
ਜੀ। ਠੀਕ ਹੈ ਜੀ।
ਹਾਂਜੀ।
ਤੇ ਆਪਾਂ ਪੰਜਾਬ ਦੀਆਂ ਧੀਆਂ ਨੂੰ ਆਪਾਂ ਕੋਈ ਮੈਸੇਜ ਦੇਣਾ ਚਾਹਾਂਗੇ ਵੀ ਇਦਾਂ ਵੀ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਵੀ ਇੱਕ ਬਹੁਤ ਵੱਡੀ ਸੇਧ ਹੈ ਇਹ ਸ਼ੌਂਕ, ਆਪਾਂ ਕੁੜੀਆਂ ਵੀ ਅੱਗੇ ਆ ਸਕਦੀਆਂ, ਕਿਸੇ ਨਾਲੋਂ ਘੱਟ ਨਹੀਂ, ਆਪਾਂ ਕਹਿਣਾ ਚਾਹੁੰਦੇ ਹੋਈਏ ਕੁੜੀਆਂ ਨੂੰ ਕੁਝ ਗੱਲਾਂ।
ਦੇਖੋ, ਇਹ ਬਹੁਤ ਅੱਛਾ ਸ਼ੌਂਕ ਹੈ, ਇਹਦੇ ਨਾਲ ਆਪਾਂ ਬਿਜ਼ੀ ਰਹਿੰਦੇ ਹਾਂ, ਆਪਣਾ ਫੋਕਸ ਬਣਿਆ ਰਹਿੰਦਾ। ਬਾਕੀ ਇਕੱਲਾ ਇਹੀ ਨਹੀਂ, ਕੋਈ ਵੀ ਸ਼ੌਂਕ ਆ ਤਾਂ ਪੇਰੈਂਟਸ ਨੂੰ ਵੀ ਸਪੋਰਟ ਕਰਨੀ ਚਾਹੀਦੀ ਆ।
ਹਾਂਜੀ।
ਮਤਲਬ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣੀ ਚਾਹੀਦੀ ਕਿ ਉਹ ਅੱਗੇ ਆਉਣ।
ਬਿਲਕੁਲ ਜੀ।
ਤਾਂ ਕਰਕੇ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ, ਕੁੜੀਆਂ ਇਵਨ ਕਿ ਮੁੰਡਿਆਂ ਨਾਲੋਂ ਵੀ ਅੱਗੇ ਆ, ਕੁੜੀਆਂ ਦਾ ਦਿਮਾਗ ਮੁੰਡਿਆਂ ਨਾਲੋਂ ਵੀ ਤੇਜ਼ ਹੁੰਦਾ ਜ਼ਿਆਦਾ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ। ਤੇ ਹੁਣ ਆਪਾਂ ਘੋੜੇ ਬਾਰੇ ਜੀ, ਆਪਣੇ ਸ਼ਾਨ ਬਾਰੇ ਕਿੰਨੀ ਕੁ ਨੌਲੇਜ ਰੱਖਦੇ ਆ? ਹੁਣ ਤੱਕ ਤਾਂ ਆਪਣਾ ਬਹੁਤ ਐਕਸਪੀਰੀਅੰਸ ਹੋ ਗਿਆ ਹੋਣਾ ਜਿੱਥੋਂ ਤੱਕ ਆਪਾਂ ਦੇਖੀਏ ਜੀ।
ਦੇਖੋ, ਨੌਲੇਜ ਤਾਂ ਇਸ ਕੰਮ 'ਚ ਜੇ ਪਏ ਆ ਤਾਂ ਰੱਖਣੀ ਹੀ ਪਊਗੀ, ਇਕੱਲੇ ਆਪਣੇ ਘੋੜੇ ਦੀ ਨਹੀਂ, ਬਾਕੀ ਘੋੜਿਆਂ ਦੀ ਵੀ ਰੱਖਣੀ ਪਊਗੀ ਕਿ ਸਰਾਊਂਡਿੰਗਸ 'ਚ ਕੀ ਹੋ ਰਿਹਾ ਜਾਂ ਆਪਣੇ ਆਸੇ-ਪਾਸੇ ਕੀ ਚੱਲ ਰਿਹਾ ਘੋੜਿਆਂ ਵਾਲੇ, ਸਾਰੀ ਫੈਮਿਲੀ 'ਚ ਆਪਾਂ ਨੂੰ ਦੇਖਣਾ ਪਊਗਾ ਕਿ ਘੋੜਿਆਂ ਵਾਲੇ ਪਰਿਵਾਰ 'ਚ ਹੋ ਕੀ ਰਿਹਾ।
ਜੀ। ਹਾਂਜੀ ਹਾਂਜੀ। ਘੋੜੇ ਨੂੰ ਲੈ ਕੇ ਹੁਣ ਮੰਨ ਕੇ ਕੋਈ ਨਗ ਨਵਾਂ ਲੈ ਕੇ ਆਉਣਾ, ਕੋਈ ਡਿਸੀਜਨ ਲਿਆ ਜਾਂਦਾ, ਕੋਮਲ ਨੂੰ ਫਿਰ ਅੱਗੇ ਰੱਖਿਆ ਜਾਂਦਾ ਜੀ। ਹੁਣ ਸਭ ਤੋਂ ਪਹਿਲਾਂ ਵੀ ਪਹਿਲਾਂ ਆਪਾਂ ਕੋਮਲ ਨੂੰ ਪੁੱਛਦੇ ਹਾਂ
ਹਾਂਜੀ, ਸਾਰਾ ਮਤਲਬ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਸਾਨੂੰ ਸਾਰੇ ਪਰਿਵਾਰ ਨੂੰ ਹੀ ਬਹੁਤ ਸ਼ੌਂਕ ਆ, ਤਾਂ ਅਸੀਂ ਜੋ ਵੀ ਡਿਸੀਜਨ ਲੈਂਦੇ ਹਾਂ ਰਲ ਮਿਲ ਕੇ ਹੀ ਲੈਂਦੇ ਹਾਂ।
ਜੀ।
ਹਾਂਜੀ।
ਤੇ ਵੀਰੇ, ਆਪਾਂ ਦਰਸ਼ਕਾਂ ਨੂੰ ਕੁਛ ਤੇ ਆਪਣੀ ਲਾਈਨ ਬਾਰੇ ਕੁਛ ਸੁਝਾਅ ਦੇਣਾ ਚਾਹੁੰਦੇ ਹੋਈਏ ਜਾਂ ਮਨ ਦੇ ਵਿੱਚ ਕੋਈ ਅੱਜ ਕੁਛ ਨਵੀਂ ਗੱਲ ਹੋਵੇ ਆਪਾਂ ਕਹਿਣਾ ਚਾਹੁੰਦੇ ਹੋਈਏ ਦਰਸ਼ਕਾਂ ਨੂੰ।
ਨਵੀਂ ਗੱਲ ਤਾਂ ਇਹ ਹੈ ਜੀ, ਇੱਕ ਬਹੁਤ ਵੀ ਕਹਿ ਦੋ ਬਿਜ਼ਨਸ ਵੀ ਬਹੁਤ ਵਧੀਆ ਅੱਜ ਦੇ ਟਾਈਮ 'ਚ, ਤੇ ਸ਼ੌਂਕ ਤਾਂ ਪਤਾ ਹੀ ਠੀਕ ਹੈ ਜੀ।
ਜੀ।
ਤੇ ਜੇ ਇਸ ਕੰਮ ਨੂੰ ਸ਼ੌਂਕ ਨਾਲ ਕੀਤਾ ਜਾਵੇ ਤਾਂ ਇਹਦਾ ਕੋਈ ਤੋੜ ਹੈ ਨਹੀਂ, ਖਾਸ ਕਰਕੇ ਜ਼ਿਮੀਂਦਾਰਾਂ ਵਾਸਤੇ ਬਹੁਤ ਵਧੀਆ ਧੰਦਾ ਵੀ ਖੇਤੀਬਾੜੀ ਦੇ ਨਾਲ ਵੀ ਖੇਤੀਬਾੜੀ ਦੇ ਪੈਸੇ ਸੇਵਿੰਗਸ 'ਚ ਰੱਖ ਲਓ ਤੇ ਇਹਦੇ ਨਾਲ ਤੁਸੀਂ ਆਪਦਾ ਵੀ ਉਤਲਾ ਪੁਤਲਾ ਖਰਚਾ ਉੱਪਰ ਘਰ ਦਾ ਬਹੁਤ ਵਧੀਆ ਚੱਲਦਾ ਤੇ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ ਇਹ।
ਹਾਂਜੀ ਜੀ। ਠੀਕ ਹੈ ਜੀ। ਹਾਂਜੀ ਜੀ। ਹਾਂਜੀ
ਸੋ ਮੈਂ ਤਾਂ ਇਹ ਕਹੂੰਗਾ ਵੀ ਚਾਹੇ ਇੱਕ ਘੋੜੀ ਰੱਖੋ, ਚੰਗੀ ਰੱਖ ਲਓ, ਉਹਦੇ ਨਾਲ ਤੁਹਾਡਾ ਵਧੀਆ ਬਿਜ਼ਨਸ ਵੀ ਚੱਲਦਾ ਤੇ ਵਧੀਆ ਤੁਹਾਡੇ ਸ਼ੌਂਕ ਵੀ ਪੂਰੇ ਹੁੰਦੇ ਆ ਤੇ ਨਾਲ ਨਾਲ ਬੰਦਾ ਫਿੱਟ ਵੀ ਰਹਿੰਦਾ।
ਜੀ। ਬਿਲਕੁਲ ਜੀ। ਹਾਂਜੀ।
ਦੇਖ ਖਰਖੜਾ ਮਾਰੂ, ਉਹ ਵੀ ਐਕਸਰਸਾਈਜ਼ ਹੋਣੀ ਆ, ਰਾਈਡਿੰਗ ਕਰੂਗਾ, ਦੀ ਬੈਸਟ ਐਕਸਰਸਾਈਜ਼ ਆ, ਨਾ ਤੁਹਾਡੀ ਢੂਹੀ ਦੀ ਪ੍ਰੋਬਲਮ ਤੇ ਨਾ ਪੇਟ ਵਧੂਗਾ ਜੀ।
ਬਿਲਕੁਲ। ਹਾਂ ਹਾਂਜੀ ਹਾਂਜੀ। ਬਿਲਕੁਲ ਜੀ।
ਉਹ ਕਿਸੇ ਪਾਸਿਓਂ ਵੀ ਨਹੀਂ, ਬਹੁਤ ਵਧੀਆ ਕੰਮ ਹੈ ਜੀ ਤੇ ਬਹੁਤ ਵਧੀਆ ਸ਼ੌਂਕ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਇਹਦੀ ਆਪਣੀ ਹਾਈਟ ਕੀ ਹੈ ਜੀ ਸ਼ਾਨ ਦੀ?
ਇਹਦੀ 65 ਪਲੱਸ ਹੈ ਜੀ ਹਾਈਟ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਦਰਸ਼ਕਾਂ ਨੂੰ ਇੱਕ ਦੱਸ ਦਈਏ ਡਿਟੇਲ ਦੇ ਵਿੱਚ, ਮੀਟਿੰਗ ਫੀਸ ਕੀ ਹੈ ਜੀ ਆਪਣੀ?
ਇਹਦੀ ਮੀਟਿੰਗ ਫੀਸ 51,000 ਹੈ ਜੀ।
ਜੀ।
ਠੀਕ ਹੈ ਜੀ। ਤੇ ਜੇ ਕਿਸੇ ਵੀਰ ਭਰਾ ਨੇ ਘੋੜੀ ਮੇਟ ਕਰਾਉਣੀ ਆ ਤਾਂ ਸਾਡੇ ਇੰਸਟਾਗ੍ਰਾਮ ਤੇ ਵੀ ਸਾਡਾ ਫਾਦਰ ਸਾਹਿਬ ਦਾ ਕੰਟੈਕਟ ਨੰਬਰ ਹੈਗਾ ਤੇ ਮੈਂ ਤੁਹਾਡੇ ਰਾਹੀਂ ਵੀ ਦੱਸ ਦਿੰਦਾ ਆ ਵੀ 98037 04600, ਸੁਖਚੈਨ ਸਿੰਘ ਭੁੱਲਰ।
ਹਾਂਜੀ ਜੀ। ਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਵੀਰ।
ਹਾਂਜੀ ਦੋਸਤੋ, ਤੁਸੀਂ ਦੇਖ ਹੀ ਚੁੱਕੇ ਹੋ, ਕੋਮਲ ਨਾਲ ਵੀ ਗੱਲਬਾਤ ਹੋਈ ਤੇ ਉਹਨਾਂ ਦੀ ਸਿਸਟਰ ਵੀ ਤੇ ਆਪਣੇ ਨਾਲ ਵੀਰਾ ਵੀ, ਤੇ ਗੱਲਾਂ ਬਹੁਤ ਵਧੀਆ ਕੀਤੀਆਂ ਤੇ ਜਾਣਕਾਰੀ ਵੀ ਦਿੱਤੀ।
ਹੋਰ ਜਾਣਕਾਰੀ ਲੈਣੀ ਹੈ ਤੁਸੀਂ ਆਪਣੇ Komal stud farm ਦੇ ਨਾਮ ਤੇ ਇੰਸਟਾਗ੍ਰਾਮ ਤੇ ਵੀ ਅਕਾਊਂਟ ਹੈ, YouTube ਤੇ ਵੀ ਆਪਣਾ?
ਹਾਂਜੀ,
YouTube ਤੇ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਚੈਨਲ ਕਰ ਲਿਓ ਸਬਸਕ੍ਰਾਈਬ ਤੇ ਸਾਰੇ ਵੀਰਾਂ ਦਾ, ਕੋਮਲ ਦਾ ਤੇ ਉਹਨਾਂ ਦੀ ਸਿਸਟਰ ਦਾ ਤੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
Thank you.